ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਭਗਤ ਰਵਿਦਾਸ ਜੀ ਦਾ ਇਹ ਬਚਨ ਹੈ। ਤੇ ਭਗਤ ਜੀ ਕਹਿੰਦੇ ਵੀ ਵਕਤ, ਸਮਾਂ, ਦਿਨ ਕਰਕੇ ਸਮਾਂ ਗੁਜ਼ਰਦਾ ਜਾ ਰਿਹਾ, ਦਿਨ ਦਿਨ ਕਰਕੇ ਵਕਤ ਨਿਕਲਦਾ ਜਾ ਰਿਹਾ ਹੈ। ਔਰ ਬਾਣੀ ਤੇ ਬੰਦਾ ਹੀ ਉਹਨੂੰ ਮੰਨਦੀ ਹੈ, ਬੰਦਗੀ ਤੋਂ ਬੰਦਾ ਸ਼ਬਦ ਬਣਿਆ ਏ ਤੇ ਬੰਦਗੀ ਕਰਨ ਵਾਲਾ ਇਸ ਗੱਲ ਦਾ ਚੇਤੇ ਰੱਖਿਓ ਧਾਰਨੀ ਹੋ ਜਾਂਦਾ ਹੈ ਕਿ ਉਹ ਵਕਤ ਦੀ ਸੰਭਾਲ ਕਰਦਾ ਹੈ। ਵਕਤ ਵਿਚਾਰੇ ਸੋ ਬੰਦਾ ਹੋਏ। ਇਸੇ ਕਰਕੇ ਮਹਾਰਾਜ ਜੀ ਸਮਝਾਉਂਦੇ, ਮਹਾਰਾਜ ਕਹਿੰਦੇ ਆ ਵੀ ਸਮੇਂ ਦੀ ਕੀਮਤ ਜਾਣ ਲੈ, ਵਕਤ ਦੀ ਕੀਮਤ ਸਮਝ ਲੈ। ਇਹ ਤੈਨੂੰ ਜੀਵਨ ਦੇ ਵਿੱਚ ਮਨੁੱਖਾ ਜਨਮ ਮਿਲਣਾ ਇੱਕ ਅਵਸਰ ਹੈ, ਇੱਕ ਬੇਹੱਦ ਕੀਮਤੀ ਵਕਤ ਹੈ, ਕੀਮਤੀ ਸਮਾਂ ਹੈ। ਮਹਾਰਾਜ ਜੀ ਸਮਝਾਉਂਦੇ, ਸਤਿਗੁਰੂ ਜੀ ਕਹਿੰਦੇ ਰੰਗ ਮਾਨ ਲੈ ਪਿਆਰਿਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਨੌ ਹੋਲਾ ਦਿਨ ਥੋੜੜੇ। ਵੇਖੋ ਇੱਥੇ ਵੀ ਗੱਲ ਵਕਤ ਦੀ ਕਰ ਦਿੱਤੀ, ਦਿਨ ਥੋੜੇ। ਮਹਾਰਾਜ ਕਹਿੰਦੇ ਆ ਥੱਕੇ ਭਇਆ ਪੁਰਾਣਾ ਚੋਲਾ, ਆ ਜਿਹੜਾ ਸਰੀਰ ਰੂਪੀ ਚੋਲਾ ਹੈ ਨਾ, ਮਹਾਰਾਜ ਕਹਿੰਦੇ ਆ ਇਹਨੇ ਪੁਰਾਣਾ ਹੋ ਜਾਣਾ ਔਰ ਇਸ ਵਿੱਚੋਂ, ਇਸ ਸਰੀਰ ਵਿੱਚ ਵਸ ਰਹੀ ਆਤਮਾ ਨੇ ਨਿਕਲ ਜਾਣਾ ਹੈ। ਇਸ ਕਰਕੇ ਮਨੁੱਖ ਨੂੰ ਦ੍ਰਿੜ ਕਰਵਾਉਂਦੇ ਆ ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਤੇ ਕਰਨਾ ਕੀ ਆ ਫਿਰ ਜੇ ਵਕਤ ਦੀ ਬੰਦੇ ਨੂੰ ਪਹਿਚਾਨ ਹੋ ਜਾਏ ਕਿ ਮੇਰਾ ਪਲ ਪਲ ਘੜੀ ਘੜੀ ਕੀਮਤੀ ਸਮਾਂ ਹੈ ਤੇ ਮੈਂ ਇਹ ਪਲ ਇਹ ਘੜੀ ਕਿਵੇਂ ਬਤੀਤ ਕਰਨੀ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤਿਆਗ, ਭਗਤਨ ਸੇਤੀ ਗੋਸ ਤੇ ਜੋ ਕੀਨੋ ਸੋ ਲਾਭ। ਕਹਿੰਦੇ ਰੱਬੀ ਪਿਆਰਿਆਂ ਦੀ ਸੰਗਤ ਕਰਨੀ ਸ਼ੁਰੂ ਕਰ ਦੇ। ਜਿੱਦਣ ਤੂੰ ਰੱਬੀ ਪਿਆਰਿਆਂ ਦੀ ਸੰਗਤ ਵਿੱਚ ਜੁੜ ਕੇ ਉਸ ਪਾਰਬ੍ਰਹਮ ਪਰਮੇਸ਼ਰ ਨੂੰ ਸਿਮਰਨਾ ਸ਼ੁਰੂ ਕਰ ਦਿੱਤਾ, ਉਹਨੂੰ ਚੇਤੇ ਕਰਨਾ ਸ਼ੁਰੂ ਕਰ ਦਿੱਤਾ, ਤਾਂ ਤੇਰਾ ਉਹ ਪਲ, ਉਹ ਘੜੀ, ਉਹ ਵਕਤ ਕੀਮਤੀ ਸਮਾਂ ਬਣ ਜਾਏਗਾ, ਸਫਲ ਹੋ ਜਾਵੇਗਾ। ਅਸੀਂ ਸਾਰੇ ਯਾਤਰਾ ਤੇ ਨਿਕਲੇ ਹੋਏ ਆ, ਮਤਾ ਭੁਲੇਖੇ ਖਾਈਏ ਵੀ ਇਹ ਜਿਹੜਾ ਸਰੀਰ ਰੂਪੀ ਘਰ ਹੈ ਪੱਕਾ ਹੈ, ਇਸ ਭੁਲੇਖੇ ਚੋਂ ਨਿਕਲ ਜਾਈਏ। ਇਹ ਵੀ ਭੁਲੇਖਾ ਕਿਤੇ ਅਸੀਂ ਮਨ ਵਿੱਚ ਨਾ ਧਾਰਨ ਕਰ ਲਈਏ ਵੀ ਜਿਹੜੀ ਕੋਠੀ ਮੈਂ ਪਾ ਲਈ ਆ, ਇਹ ਹੁਣ ਇਸ ਕੋਠੀ ਦੇ ਵਿੱਚ ਮੈਂ ਸਦਾ ਹੀ ਰਹਿਣਾ।
ਇਹ ਸਾਰਾ ਕੁਝ ਚੇਤੇ ਰੱਖਿਓ, ਛੱਡ ਕੇ ਬੰਦੇ ਨੂੰ ਇੱਕ ਦਿਨ ਤੁਰ ਜਾਣਾ ਪੈਂਦਾ, ਇਹ ਸਾਰਾ ਕੁਝ ਛੱਡਣਾ ਪੈਂਦਾ। ਇਸ ਭੁਲੇਖੇ ਨੂੰ ਜਿੰਨੀ ਜਲਦੀ ਹੋ ਸਕੇ ਬੰਦੇ ਨੂੰ ਆਪਣੇ ਜੀਵਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ ਵੀ ਖੌਰੇ ਮੈਂ ਸਦਾ ਰਹਿਣ ਵਾਲਾ ਵਾਂ। ਗੁਰਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਨਹੀਂ, ਤੂੰ ਸਦੀਵੀ ਨਹੀਂ ਰਹਿਣ ਵਾਲਾ, ਤੂੰ ਇੱਕ ਦਿਨ ਮਿਟ ਜਾਣਾ ਹੈ। ਔਰ ਇਸ ਸੰਸਾਰ ਉੱਤੇ ਜੋ ਵੀ ਪ੍ਰਾਣੀ ਆ ਰਿਹਾ ਏ, ਉਹ ਇੱਕ ਦਿਨ ਮਿਟਦਾ ਜਾ ਰਿਹਾ ਹੈ। ਜੋ ਆਇਆ ਸੋ ਚੱਲਸੀ, ਸਭ ਕੋ ਆਈ। ਇਹ ਤੁਹਾਨੂੰ ਸ਼ਬਦ ਗੁਰਬਾਣੀ 'ਚ ਬੜੇ ਮਿਲਣਗੇ ਵੀ ਵਾਰੀ, ਅਵਸਰ, ਕੀਮਤੀ ਵਕਤ, ਕੀਮਤੀ ਸਮਾਂ, ਤੇਰਾ ਪਲ ਪਲ ਘੜੀ ਘੜੀ ਕੀਮਤੀ ਹੈ, ਪਰ ਸੱਜਣਾ ਉਹਨੂੰ ਬਤੀਤ ਕਰਨ ਦਾ ਢੰਗ ਤੇ ਤਰੀਕਾ ਤੇਰੇ ਕੋਲ ਕਿਹੜਾ ਹੈ? ਤੂੰ ਕਿਹੋ ਜਿਹਾ ਢੰਗ ਵਰਤ ਰਿਹਾ, ਕਿਹੜਾ ਢੰਗ ਵਰਤ ਕੇ ਤੂੰ ਆਪਣੇ ਜੀਵਨ ਦੇ ਵਿੱਚ ਚੱਲ ਰਿਹਾ ਹੈ? ਤੇਰਾ ਤੇ ਫਰਜ਼ ਬਣਦਾ ਸੀ, ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਅਸੀਂ ਵੇਖੋ, ਮੈਨੂੰ ਮਾਫ ਕਰਿਓ, ਅਸੀਂ ਜੀਵਨ ਦੇ ਵਿੱਚ ਕਿੰਨਾ ਚੀਜ਼ਾਂ ਨੂੰ ਸੰਗੀ ਸਮਝ ਕੇ ਬੈਠੇ ਹਾਂ। ਧਨ, ਜੋਬਨ, ਸੰਸਾਰ ਦੀ ਐਸ਼ ਪ੍ਰਸਤੀ, ਜਿਨ੍ਹਾਂ ਚੇਤੇ ਰੱਖਿਓ ਸੰਗੀਆਂ ਸਾਥੀਆਂ ਦੇ ਨਾਲ ਅਸੀਂ ਜੀਵਨ ਬਤੀਤ ਕਰ ਰਹੇ, ਉਹਨਾਂ ਨੂੰ ਆਪਣੇ ਸਦੀਵੀ ਸੰਗੀ ਮੰਨ ਕੇ ਬੈਠੇ। ਪਰ ਗੁਰਬਾਣੀ ਇਹਨਾਂ ਨੂੰ ਸੰਗੀ ਨਹੀਂ ਮੰਨਦੀ, ਇਹਨਾਂ ਨੂੰ ਸਾਥੀ ਨਹੀਂ ਮੰਨਦੀ। ਇਹ ਤਾਂ ਸੰਸਾਰ ਰੂਪੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਇੱਕ ਦੂਜੇ ਦੇ ਸਹਾਇਕ ਨੇ, ਵਰਨਾ ਹੈ ਸਾਰੇ ਯਾਤਰੀ। ਯਾਤਰਾ ਸਫਲ ਕਿਹਦੀ ਹੋਵੇਗੀ? ਜਿਹੜਾ ਆਪਣੇ ਜੀਵਨ ਦੇ ਵਿੱਚ ਪਾਰਬ੍ਰਹਮ ਪਰਮੇਸ਼ਰ ਨੂੰ ਸਿਮਰਦਾ ਹੈ, ਉਸ ਕਰਤੇ ਪੁਰਖ ਦੇ ਵਿੱਚ ਆਪਣੀ ਸੁਰਤ ਜੋੜਦਾ ਹੈ, ਉਹਦੀ ਯਾਤਰਾ ਸਫਲ ਹੋ ਜਾਂਦੀ ਹੈ। ਜਿਹੜਾ ਜੀਵਨ ਦੇ ਮੂਲ ਤੱਤ ਨੂੰ ਜਾਣ ਲੈਂਦਾ ਹੈ ਕਿ ਜੀਵਨ ਦਾ ਮਕਸਦ ਹੈ ਕੀ, ਜੀਵਨ ਦਾ ਮਨੋਰਥ ਹੈ ਕੀ, ਫਿਰ ਉਹਨੂੰ ਸੰਗੀ ਬਣਾ ਕੇ ਤੁਰਦਾ ਹੈ। ਉਹ ਹੈ ਪਾਰਬ੍ਰਹਮ ਪਰਮੇਸ਼ਰ ਦਾ ਨਾਮ, ਕਰਤੇ ਪੁਰਖ ਦਾ ਨਾਮ, ਵਾਹਿਗੁਰੂ ਦਾ ਨਾਮ, ਉਹਦੀ ਬੰਦਗੀ। ਤੇ ਗੁਰਬਾਣੀ ਪੂਰੇ ਸ਼ਾਹ ਵੀ ਉਹਨਾਂ ਨੂੰ ਮੰਨਦੀ ਆ ਜਿਹੜੇ ਰੱਬ ਦੀ ਬੰਦਗੀ ਦੇ ਵਿੱਚ ਜੁੜੇ ਆ, ਜਿਨ੍ਹਾਂ ਦੇ ਕੋਲ ਬਹੁਤੀ ਧਨ ਦੌਲਤ ਹੈ, ਜ਼ਮੀਨ ਜਾਇਦਾਦ ਹੈ। ਤੇ ਇੱਕ ਚੇਤੇ ਰੱਖਿਓ, ਉਹ ਢੇਰ ਹੈ ਕਿ ਜਿਹਦੇ ਕੋਲ ਹੈ ਹੀ ਕੱਖ ਨਹੀਂ, ਗੁਰੂ ਦੀ ਨਜ਼ਰ ਵਿੱਚ ਉਹ ਦੋਨੇ ਹੀ ਬਰਾਬਰ ਨੇ। ਪਰ ਜੇ ਉਹਨਾਂ ਦੋਵਾਂ ਦੇ ਪੱਲੇ ਰੱਬ ਦਾ ਨਾਮ ਹੈ ਤੇ ਚੇਤੇ ਰੱਖਿਓ ਤਾਂ ਸਫਲ ਹੋਣਗੇ। ਜੇ ਰੱਬ ਦੀ ਬੰਦਗੀ ਨਹੀਂ, ਪਰਮੇਸ਼ਰ ਦੀ ਭਗਤੀ ਨਹੀਂ, ਤੇ ਚੇਤੇ ਰੱਖਿਓ ਕੱਲੀ ਧਨ ਦੌਲਤ ਜ਼ਮੀਨ ਜਾਇਦਾਦ ਮਨੁੱਖ ਨੂੰ ਨਹੀਂ ਤਾਰ ਸਕਦੀ, ਕਿਉਂਕਿ ਸਾਰਾ ਕੁਝ ਮਨੁੱਖ ਨੇ ਇੱਥੇ ਹੀ ਛੱਡ ਕੇ ਤੁਰ ਜਾਣਾ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਦੀ ਇੱਕ ਕੀਮਤੀ ਸਾਖੀ ਹੈ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਦੋਂ ਧਰਮ ਦੇ ਪ੍ਰਚਾਰ ਵਿੱਚ ਵਿਚਰ ਰਹੇ ਸਨ ਤੇ ਇੱਕ ਨਗਰ ਦੇ ਵਿੱਚ ਪੁੱਜੇ।
ਤੇ ਉਸ ਨਗਰ ਦੇ ਵਿੱਚ ਜਾਣ ਵਾਸਤੇ ਜਿਹੜਾ ਰਸਤਾ ਸੀ ਉਹ ਸੀ ਮੜੀਆਂ ਦੇ ਵਿੱਚੋਂ ਦੀ ਨਿਕਲਣਾ, ਜਿੱਥੇ ਮੁਰਦੇ ਨੂੰ ਸਾੜਿਆ ਜਾਂਦਾ, ਸੰਸਕਾਰ ਕੀਤਾ ਜਾਂਦਾ ਹੈ, ਉਸ ਰਸਤੇ ਦੇ ਵਿੱਚੋਂ ਦੀ ਨਿਕਲਣਾ। ਭਾਈ ਮਰਦਾਨਾ ਜੀ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਮੜੀਆਂ ਦੇ ਵਿੱਚੋਂ ਦੀ ਗੁਜ਼ਰੇ ਤੇ ਮਰਦਾਨੇ ਦਾ ਧਿਆਨ ਪਿਆ ਵੀ ਉੱਥੇ ਲਿਖ ਕੇ ਲਾਇਆ ਹੋਇਆ ਸੀ ਵੀ ਫਲਾਣੇ ਬੰਦੇ ਦੀ ਇੰਨੀ ਉਮਰ ਹੈ, ਫਲਾਣੇ ਦੀ ਇੰਨੀ ਉਮਰ ਹੈ, ਫਲਾਣੇ ਦੀ ਇੰਨੀ ਉਮਰ ਹੈ। ਤੇ ਭਾਈ ਮਰਦਾਨਾ ਜੀ ਪੜ੍ਹ ਕੇ ਧੰਨ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਦੇ, ਮਹਾਰਾਜ ਇਹ ਪਿੰਡ ਦੇ ਵਿੱਚ ਤਾਂ ਅਨੋਖੀ ਹੀ ਉਮਰ ਦੇ ਲੋਕ ਵਸਦੇ ਨੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਾ ਜੀ ਕੀ ਹੋਇਆ? ਤੇ ਭਾਈ ਮਰਦਾਨਾ ਜੀ ਨੇ ਉੱਤਰ ਦਿੱਤਾ, ਕਹਿਣ ਲੱਗੇ ਇੱਥੇ ਕਿਸੇ ਦੀ ਵੀ ਪੰਜ ਸਾਲ ਤੋਂ ਵੱਧ ਉਮਰ ਨਹੀਂ ਲਿਖੀ ਹੋਈ, ਕਿਸੇ ਦੀ ਢਾਈ ਮਹੀਨੇ ਆ, ਕਿਸੇ ਦੀ ਚਾਰ ਮਹੀਨੇ ਆ, ਕਿਸੇ ਦੀ ਇੱਕ ਸਾਲ ਹੈ, ਕਿਸੇ ਦੀ ਦੋ ਸਾਲ ਹੈ, ਕੋਈ ਚਾਰ ਸਾਲ ਤੇ ਪੁੱਜਿਆ ਹੈ, ਕੋਈ ਪੰਜ ਸਾਲ ਤੇ, ਇੰਨੀ ਇੰਨੀ ਉਮਰ ਲਿਖੀ ਹੋਈ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇਹਦਾ ਉੱਤਰ ਤਾਂ ਪਿੰਡ ਵਾਲੇ ਹੀ ਦੇ ਸਕਦੇ ਆ ਵੀ ਇੱਥੇ ਕੋਈ ਬਜ਼ੁਰਗ ਹੋਇਆ ਹੀ ਨਹੀਂ ਅਜੇ ਤੱਕ। ਬੜਾ ਵੱਡਾ ਸਵਾਲ ਸੀ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਜਦੋਂ ਚੱਲਦੇ ਪਿੰਡ ਵਿੱਚ ਕੀ ਵੇਖਿਆ ਕਿ ਸਾਹਮਣੇ ਸੱਥ ਉੱਤੇ ਬਜ਼ੁਰਗ ਬੈਠੇ ਆ। ਉਹਨਾਂ ਬਜ਼ੁਰਗਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਮਰਦਾਨਾ ਜੀ ਦੀ ਵਿਚਾਰ ਹੋਈ, ਗੋਸ਼ਟੀ ਹੋਈ। ਬਾਬੇ ਗੁਰੂ ਨਾਨਕ ਸਾਹਿਬ ਦੇ ਜੀਵਨ ਵਿੱਚ ਜਦੋਂ ਵੀ ਵੇਖੋਗੇ ਤੁਸੀਂ ਗੋਸ਼ਟੀ ਵੇਖੋਗੇ, ਚਰਚਾ ਵੇਖੋਗੇ, ਵਿਚਾਰ ਵੇਖੋਗੇ ਕਰਦਿਆਂ। ਮੈਨੂੰ ਮਾਫ ਕਰਿਓ, ਸਾਡੀ ਬਦਕਿਸਮਤੀ ਹੈ, ਸਾਡੇ ਵਿੱਚੋਂ ਵਿਚਾਰ ਕਰਨਾ ਵਿਸ਼ਾ ਹੀ ਮੁੱਕ ਗਿਆ। ਗੁਰੂ ਨਾਨਕ ਸਾਹਿਬ ਨੇ ਤਾਂ ਜਿਹੜੀ ਚੇਤੇ ਰੱਖਿਓ ਸਿੱਖੀ ਦੀ ਵਿਚਾਰਧਾਰਾ ਪਲਾਈ ਹੀ ਪ੍ਰਚਾਰ ਦੇ ਸਿਰ ਤੇ ਹੈ, ਗੋਸ਼ਟੀਆਂ ਦੇ ਸਿਰ ਤੇ ਹੈ, ਵਿਚਾਰ ਦੇ ਸਿਰ ਤੇ ਹੈ, ਚਰਚਾ ਦੇ ਸਿਰ ਤੇ ਹੈ। ਪਰ ਬਾਬੇ ਦੀ ਜੁਗਤ ਜਿਹੜੀ ਸੀ ਉਹ ਗੁਰਮਤਿ ਵਾਲੀ ਸੀ। ਅਸੀਂ, ਮੈਨੂੰ ਮਾਫ ਕਰਿਓ, ਸਵਾਲ ਉਹ ਕਰਦੇ ਹਾਂ ਗੋਸ਼ਟੀਆਂ ਵਿੱਚ, ਚਰਚਾਵਾਂ ਦੇ ਵਿੱਚ, ਜਿਨ੍ਹਾਂ ਦਾ ਮਤਲਬ ਹੀ ਕੋਈ ਨਹੀਂ ਹੁੰਦਾ। ਕਈ ਵਾਰ ਸਾਥਾਂ ਵਿੱਚ ਬੈਠ ਕੇ ਅਸੀਂ ਬੇਫਜ਼ੂਲ ਸੰਸਾਰ ਦੀਆਂ ਗੱਲਾਂ ਵਿੱਚ ਉਲਝੇ ਰਹਿੰਦੇ ਹਾਂ। ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉਹਨਾਂ ਬੈਠੇ ਹੋਏ ਬਜ਼ੁਰਗਾਂ ਨੂੰ ਪੁੱਛਿਆ ਕਿ ਭਾਈ ਤੁਹਾਡੇ ਪਿੰਡ ਵਿੱਚ ਦਿਸਦੇ ਤਾਂ ਤੁਸੀਂ ਵੱਡੀ ਵੱਡੀ ਉਮਰ ਦੇ ਜੇ, ਪਰ ਜਦੋਂ ਤੁਹਾਡੇ ਸ਼ਮਸ਼ਾਨ ਘਾਟ ਦੇ ਵਿੱਚੋਂ ਦੀ ਗੁਜਰੀ ਦਾ ਨਿਕਲੀ ਦਾ ਤੇ ਉੱਥੇ ਤਾਂ ਵੱਖੋ ਵੱਖਰੀ ਉਮਰ ਜਿਹੜੀ ਉਹ ਲਿਖੀ ਹੋਈ ਹੈ, ਉਹ ਲਿਖੀ ਹੋਈ ਹੈ। ਉੱਥੇ ਤਾਂ ਪੰਜ ਸਾਲ ਤੋਂ ਉੱਤੇ ਕਿਸੇ ਦੀ ਉਮਰ ਨਹੀਂ ਲਿਖੀ। ਇੱਕ ਸਿਆਣੇ ਬਜ਼ੁਰਗ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਆਖਿਆ, ਮਹਾਰਾਜ ਅਸੀਂ ਪਿੰਡ ਦੇ ਵਿੱਚ ਇੱਕ ਮਤਾ ਪਾਇਆ ਹੈ, ਹਰ ਇੱਕ ਨੂੰ ਆਖਿਆ ਵੀ ਰੋਜ਼ ਤੁਸੀਂ ਕਿੰਨਾ ਘੰਟੇ ਪਰਮੇਸ਼ਰ ਦੀ ਬੰਦਗੀ ਵਾਹਿਗੁਰੂ ਦੇ ਨਾਮ ਵਿੱਚ ਜੁੜਦੇ, ਕਿੰਨਾ ਚਿਰ ਤੁਸੀਂ ਰੱਬ ਦੀ ਇਬਾਦਤ ਵਿੱਚ ਕੱਢਦੇ ਜੇ, ਉਹ ਸਮਾਂ ਜਿਹੜਾ ਵਾ ਤੁਹਾਡਾ ਲੇਖੇ ਵਿੱਚ ਲੱਗੇਗਾ, ਉਹੀ ਹੈ ਅਸਲ ਤੁਹਾਡੀ ਉਮਰ। ਬਾਕੀ ਉਮਰ ਤੇ ਫਜ਼ੂਲ ਹੈ, ਬਾਕੀ ਉਮਰ ਦਾ ਤੇ ਕੋਈ ਮਤਲਬ ਹੀ ਨਹੀਂ।
ਤੇ ਕਹਿੰਦੇ ਆ ਫਿਰ ਉਸੇ ਹਿਸਾਬ ਨਾਲ ਜਦੋਂ ਬੰਦਾ ਚੜ੍ਹਾਈ ਕਰਦਾ ਹੈ, ਉਹਦੇ ਲਿਖੀ ਹੋਈ ਲਿਖਤ ਦੇ ਹਿਸਾਬ ਨਾਲ ਉਹਦੀ ਉਮਰ ਜਿਹੜੀ ਆ ਅੰਦਾਜ਼ਾ ਲਾ ਕੇ ਲਿਖ ਦਿੱਤਾ ਜਾਂਦਾ ਹੈ ਕਿ ਰੱਬ ਦੀ ਬੰਦਗੀ ਤਾਂ ਇਸ ਮਨੁੱਖ ਨੇ ਇੰਨੇ ਮਹੀਨੇ ਜਾਂ ਇੰਨੇ ਸਾਲ ਹੀ ਕੀਤੀ ਹੈ। ਸੰਸਾਰ ਨੂੰ ਸਮਝਾਉਣ ਦਾ ਇੱਕ ਵੱਖਰਾ ਤਰੀਕਾ ਹੈ ਵੀ ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ ਤੇ ਜੋ ਕੀਨੋ ਸੋ ਲਾਭ। ਆਪਣੇ ਜੀਵਨ ਦੇ ਵਿੱਚੋਂ ਇੱਕ ਘੜੀ ਚੋਂ ਵੀ ਅੱਧੀ ਘੜੀ, ਅੱਧੀ ਚੋਂ ਵੀ ਅੱਧੀ ਕਿਤੇ ਕੱਢ ਕੇ ਰੱਬ ਦੀ ਬੰਦਗੀ ਦੇ ਵਾਸਤੇ ਤੂੰ ਰੱਖ ਲਵੇ ਨਾ ਮਨੁੱਖ, ਉਹਦਾ ਵੀ ਤੈਨੂੰ ਲਾਭ ਹੋਵੇਗਾ। ਜੇ ਧਰਮ ਦੇ ਰਸਤੇ ਤੇ ਤੁਰੇਗਾ, ਉਹਦਾ ਵੀ ਤੈਨੂੰ ਲਾਭ ਹੋਵੇਗਾ। ਤੇ ਜੇ ਚੇਤੇ ਰੱਖ ਜੀਵਨ ਦੇ ਵਿੱਚ ਸੱਚ ਨਾਲੋਂ ਟੁੱਟ ਕੇ ਜੀਵਨ ਬਤੀਤ ਕਰਦਾ ਰਿਹਾ, ਤੇ ਇਹ ਗੱਲ ਚੇਤੇ ਰੱਖ ਤੂੰ ਜੀਵਨ ਦੇ ਵਿੱਚ ਸਫਲਤਾ ਹਾਸਲ ਨਹੀਂ ਕਰ ਪਾਵੇਂਗਾ। ਗੁਰਬਾਣੀ 'ਚ ਲਿਖਿਆ ਨਾ, ਮਹਾਰਾਜ ਕਹਿੰਦੇ ਸਫਲ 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 ਭਈ ਯਾਤਰਾ ਕਿਹਨਾਂ ਦੀ? ਨਾਮ ਰਸੀਏ, ਬਾਣੀ ਦੀ ਅਥਾਹ ਬੰਦਗੀ ਵਿੱਚ ਜੁੜੇ ਹੋਏ, ਰੱਬ ਦੀ ਇਬਾਦਤ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਣ ਵਾਲੇ, ਉਹ ਅਸਲ ਦੇ ਵਿੱਚ ਸਫਲ ਨੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰ ਰਹੇ, ਮਹਾਰਾਜ ਕਹਿੰਦੇ ਆ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ। ਜਿਹੜੇ ਰੱਬ ਦੇ ਬੰਦਗੀ ਵਾਲੇ ਰਾਹ ਤੇ ਪੈਂਦੇ ਆ, ਉਹਨਾਂ ਨੂੰ ਗਿਆਨ ਦਾ ਚਾਨਣ ਇਹ ਹੁੰਦਾ ਏ ਕਿ ਜੀਵਨ ਦੇ ਵਿੱਚ ਵਾਹਿਗੁਰੂ ਦੀ ਜਿਹੜੀ ਸਿਫਤ ਹੈ, ਕਰਤਾਰ ਦੀ ਬੰਦਗੀ ਹੈ ਜਿਹੜੀ, ਉਹੀ ਹੈ ਮੇਰੇ ਜੀਵਨ ਦੇ ਵਿੱਚ ਸੱਚ, ਬਾਕੀ ਤੇ ਝੂਠ ਹੈ ਸਭ। ਮਹਾਰਾਜ ਕਹਿੰਦੇ ਆ, ਹਰ ਜਸ ਰੇ ਮਨਾ ਗਾਏ ਲੈ ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ। ਆ ਜਿਹੜਾ ਕੀਮਤੀ ਵਕਤ ਤੈਨੂੰ ਮਿਲਿਆ ਨਾ, ਇਹ ਬਤੀਤ ਹੁੰਦਾ ਜਾ ਰਿਹਾ, ਨਿਕਲਦਾ ਜਾ ਰਿਹਾ। ਅਉਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਗੁਰੂ ਤਾਂ ਕਹਿ ਰਿਹਾ ਏ, ਪਰ ਸੁਣਨ ਵਾਲਿਆਂ ਦੀ ਹਾਲਤ ਜਿਹੜੀ ਆ ਉਹ ਐਸੀ ਹੋ ਗਈ ਆ ਵੀ ਜਿੰਨੀ ਦੇਰ ਤੱਕ ਬਾਂਸਰੀ ਵਿੱਚ ਫੂਕ ਵੱਜਦੀ ਆ, ਓਨੀ ਦੇਰ ਤੱਕ ਆਵਾਜ਼ ਆਉਂਦੀ ਹੈ। ਜਦੋਂ ਬਾਂਸਰੀ ਵਿੱਚੋਂ ਫੂਕ ਮਾਰਨੀ ਬੰਦ ਕਰ ਦੋ, ਆਵਾਜ਼ ਬੰਦ ਹੋ ਜਾਂਦੀ ਹੈ। ਜਿੰਨੀ ਦੇਰ ਤੱਕ ਬੰਦਾ ਗੁਰੂ ਦੇ ਦਰ ਤੇ ਬੈਠਾ ਹੈ ਤੇ ਓਨੀ ਦੇਰ ਤੱਕ ਸਿਰ ਹਿਲਾਈ ਜਾਂਦਾ ਹੈ ਵੀ ਗੱਲ ਤਾਂ ਸੱਚੀ ਹੈ, ਪਰ ਗੁਰਦੁਆਰੇ ਵਿੱਚੋਂ ਨਿਕਲਣ ਦੀ ਦੇਰ ਹੈ ਕਿ ਬੰਦਾ ਫਿਰ ਸੰਸਾਰ ਦੀਆਂ ਉਹਨਾਂ ਤਮਾਮ ਸੰਸਾਰ ਦੀਆਂ ਗੱਲਾਂ ਜਾਂ ਰੁਚੀਆਂ ਦੇ ਵਿੱਚ ਜੁੜ ਜਾਂਦਾ ਹੈ ਜਿਨ੍ਹਾਂ ਦਾ ਕੋਈ ਵੀ ਬੰਦੇ ਕੋਲ ਮਤਲਬ ਨਹੀਂ, ਕੋਈ ਵੀ ਮਕਸਦ ਨਹੀਂ। ਗੁਰੂ ਸਾਹਿਬ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਲੋਕਾਂ ਦੇ ਆਰੰਭ ਵਿੱਚ ਇੱਕ ਗੱਲ ਕਹਿੰਦੇ ਕਹਿੰਦੇ ਆ, ਬੰਦਿਆ ਤੇਰਾ ਤੇ ਮਕਸਦ ਸੀ ਕਿ ਜੀਵਨ ਨੂੰ ਸਫਲ ਕਰਨ ਲਈ ਤੂੰ ਰੱਬ ਦੇ ਗੁਣ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਂਦਾ, ਉਹ ਗੁਣ ਤੂੰ ਗਾਏ ਨਹੀਂ ਤੇ ਜਨਮ ਤੇਰਾ ਵਿਅਰਥ ਗੁਜ਼ਰਦਾ ਜਾ ਰਿਹਾ।
ਗੁਰਬਾਣੀ ਵਿੱਚ ਗੌਰ ਕਰਿਓ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਨਮ ਸਕਾਰਥ ਉਹਦੇ ਲਈ ਸ਼ਬਦ ਵਰਤਿਆ ਜਿਹੜਾ ਰੱਬ ਦੀ ਬੰਦਗੀ, ਪਰਮੇਸ਼ਰ ਦੀ ਭਗਤੀ ਵਾਲੇ ਰਾਹ ਤੇ ਤੁਰਦਾ ਹੈ। ਮਹਾਰਾਜ ਦਾ ਬਚਨ ਤੁਸੀਂ ਪੜ੍ਹਦੇ ਜੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇੱਕ ਸ਼ਬਦ ਹੈ ਸਕਾਰਥ, ਇੱਕ ਹੈ ਅਕਾਰਥ। ਜਿੰਨੇ ਰੱਬ ਦੀ ਬੰਦਗੀ, ਵਾਹਿਗੁਰੂ ਜੀ ਦੇ ਗੁਣਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਇਆ, ਉਹ ਜੀਵਨ ਸਫਲ ਕਰਨ ਦਾ ਰਸਤਾ ਲੱਭਦਾ ਹੈ। ਉਹ ਫਿਰ ਰਸਤਾ ਹੈ ਰੱਬੀ ਗੁਣਾਂ ਨੂੰ ਜੀਵਨ ਦੇ ਵਿੱਚ ਗਾਉਣਾ, ਰੱਬੀ ਗੁਣ ਜੀਵਨ ਦੇ ਵਿੱਚ ਲੈ ਕੇ ਆਉਣੇ, ਜੀਵਨ ਵਿੱਚ ਸ਼ੁਭ ਗੁਣ ਜਿਹੜੇ ਉਹ ਪ੍ਰਗਟ ਹੋਣੇ। ਮਨ ਤੇ ਬਚਨ ਤੇ ਕਰਮਾਂ ਕਰਕੇ ਗੁਰੂ ਦੇ ਕਹਿਣੇ ਵਿੱਚ ਤੁਰ ਜਾਣਾ, ਗੁਰੂ ਦੇ ਦੱਸੇ ਹੋਏ ਮਾਰਗ ਉੱਪਰ ਤੁਰਨਾ। ਸਤਿਗੁਰੂ ਜੀ ਸਮਝਾਉਂਦੇ ਆ, ਅਵਸਰ ਸਮਾਂ ਤੇ ਤੇਰਾ ਬਤੀਤ ਹੁੰਦਾ ਜਾ ਰਿਹਾ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਕਿਹੜੇ ਕਾਰਜ ਵਿੱਚ ਜੀਵਨ ਜਿਹੜਾ ਵਾ ਵਿਅਰਥ ਬਤੀਤ ਹੁੰਦਾ ਜਾ ਰਿਹਾ ਹੈ, ਉਹਦੀ ਫਿਰ ਸਤਿਗੁਰੂ ਜੀ ਵਿਆਖਿਆ ਕਰਦੇ ਆ। ਮਹਾਰਾਜ ਕਹਿੰਦੇ ਆ, ਸੰਪਤ ਰਥ ਧਨ ਰਾਜ ਸਿਓ ਅਤ ਨੇਹ ਲਗਾਇਓ। ਨੇਹ ਦਾ ਅਰਥ ਹੁੰਦਾ ਵਾ ਪਿਆਰ, ਖੁੱਭਿਆ ਹੋਇਆ, ਜੁੜਿਆ ਹੋਇਆ ਇਹਨਾਂ ਚੀਜ਼ਾਂ ਨਾਲ। ਦਿਨ ਰਾਤ ਅੰਦਰ ਲਾਲਚ ਤੇਰੇ ਮਨ ਦੇ ਵਿੱਚ ਪਨਪ ਰਿਹਾ ਹੈ, ਪੈਦਾ ਹੋ ਰਿਹਾ ਹੈ। ਜਦੋਂ ਕਿਸੇ ਦੀ ਚੇਤੇ ਰੱਖਿਓ ਡੈਥ ਹੁੰਦੀ ਹੈ, ਕਿਸੇ ਦੀ ਮੌਤ ਹੁੰਦੀ ਹੈ ਨਾ, ਤੇ ਬੰਦਾ ਸ਼ਮਸ਼ਾਨ ਘਾਟ ਤੱਕ ਨਾਲ ਜਾਂਦਾ ਹੈ। ਇੱਕ ਇਹ ਪਰੰਪਰਾ ਪੁਰਾਤਨ ਪਰੰਪਰਾ ਹੈ। ਇਹ ਵਕਤ ਸੀ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਦਾ। ਬਾਬਾ ਕਬੀਰ ਸਾਹਿਬ ਜੀ ਉਹਨਾਂ ਨੂੰ ਵੀ ਜਦੋਂ ਪਤਾ ਲੱਗਾ ਵੀ ਉਹਨਾਂ ਦੇ ਪਿਤਾ ਜੀ ਘਰ ਨਹੀਂ ਹੈਗੇ, ਤੇ ਮਾਂ ਨੇ ਆਖਿਆ, ਪੁੱਤਰਾ ਫਲਾਣੇ ਸੱਜਣ ਦੀ ਮੌਤ ਹੋ ਗਈ ਹੈ, ਉਹਦੇ ਸੰਸਕਾਰ ਤੇ ਤੂੰ ਨਾਲ ਜਾਣਾ। ਹੁਣ ਆਪਾਂ ਚੇਤੇ ਰੱਖਿਓ ਪਿੰਡ ਵਿੱਚ ਵਸਦੇ ਆ, ਭਾਵੇਂ ਕੋਈ ਚੇਤੇ ਰੱਖਿਓ ਕਿਸੇ ਦਾ ਕੋਈ ਵੈਰੀ ਵੀ ਹੋਵੇ, ਵਿਰੋਧੀ ਵੀ ਹੋਵੇ, ਤੇ ਤਾਂ ਵੀ ਬੰਦਾ ਉਹਦੀ ਮੌਤ ਵਾਲੇ ਦਿਨ ਉਹਦੇ ਸ਼ਮਸ਼ਾਨ ਘਾਟ ਵਿੱਚ ਨਾਲ ਤੁਰ ਜਾਂਦਾ। ਇਹ ਮੰਨਿਆ ਜਾਂਦਾ ਹੈ ਕਿ ਬੰਦੇ ਨੂੰ ਚੇਤੇ ਰੱਖਿਓ ਉਸ ਸ਼ਮਸ਼ਾਨ ਘਾਟ ਤੱਕ ਜਾਣਾ ਚਾਹੀਦਾ ਹੈ, ਕਿਉਂਕਿ ਜੇ ਉਹ ਜਾਵੇਗਾ ਤੇ ਉਹਨੂੰ ਕਈ ਗੱਲਾਂ ਦੀ ਸੋਝੀ ਤੇ ਸਮਝ ਆਵੇਗੀ ਵੀ ਮੈਂ ਕਿਹੜੇ ਚੱਕਰਾਂ ਵਿੱਚ ਪਿਆ, ਇਹ ਵੈਰ ਵਿਰੋਧ, ਈਰਖਾ, ਇਹ ਨਫ਼ਰਤ ਜਿਹੜੀ ਮੈਂ ਪਾਲੀ ਬੈਠਾ ਵਾਂ, ਇਹ ਆਪਸੀ ਝਗੜੇ ਜਿਹੜੇ ਮੈਂ ਕਰੀ ਜਾਂਦਾ ਵਾਂ, ਕੋਈ ਇਹਨਾਂ ਦਾ ਮਤਲਬ ਹੈ? ਇਹ ਬੇਮਤਲਬੀਆਂ ਚੀਜ਼ਾਂ ਮੈਂ ਆਪਣੇ ਜੀਵਨ ਵਿੱਚ ਧੱਸ ਲੀਆਂ ਨੇ, ਧੱਕ ਲੀਆਂ ਨੇ ਜੀਵਨ ਵਿੱਚ, ਇਹ ਨਿਭਾਈ ਜਾਂਦਾ। ਬਾਬਾ ਕਬੀਰ ਸਾਹਿਬ ਜੀ ਦੀ ਮਾਤਾ ਨੇ ਆਖਿਆ ਵੀ ਫਲਾਣੇ ਸੱਜਣ ਦੀ ਮੌਤ ਹੋ ਗਈ ਹੈ, ਉਹ ਚੜ੍ਹਾਈ ਕਰ ਗਿਆ ਏ, ਤੇ ਪਿਤਾ ਜੀ ਤੁਹਾਡੇ ਨਾਲ ਨਹੀਂ ਹੈਗੇ, ਤੇ ਤੁਸੀਂ ਹੀ ਉਹਨਾਂ ਦੇ ਨਾਲ ਜਾਣਾ ਹੈ।
ਹੁਣ ਬਾਬਾ ਕਬੀਰ ਸਾਹਿਬ ਜੀ ਘਰੋਂ ਤੁਰਿਆ ਤੇ ਜਿਨ੍ਹਾਂ ਦੇ ਘਰ ਡੈਥ ਹੋਈ ਸੀ ਨਾ, ਮੌਤ ਹੋਈ ਸੀ, ਉਹਨਾਂ ਦੇ ਘਰ ਪੁੱਜ ਗਿਆ। ਲੋਕ ਵਿਰਲਾਪ ਕਰ ਰਹੇ ਆ, ਆਪਣੇ ਸੰਗੀ ਤੇ ਆਪਣੇ ਸਾਥੀ ਨੂੰ ਉਹਦੇ ਪਿਆਰੇ ਚੇਤੇ ਕਰਦੇ। ਇਹ ਸਾਰਾ ਦਾ ਸਾਰਾ ਦ੍ਰਿਸ਼ ਬਾਬਾ ਕਬੀਰ ਸਾਹਿਬ ਜੀ ਆਪਣੀਆਂ ਅੱਖਾਂ ਨਾਲ ਵੇਖ ਰਹੇ ਆ। ਜਦੋਂ ਉਹਨੂੰ ਮੋਢਿਆਂ ਤੇ ਚਾਰ ਜਣਿਆਂ ਨੇ ਚੁੱਕਿਆ ਤੇ ਸ਼ਮਸ਼ਾਨ ਘਾਟ ਨੂੰ ਤੁਰ ਪਏ। ਨਾਲ ਦੀ ਨਾਲ ਬਾਬਾ ਕਬੀਰ ਸਾਹਿਬ ਵੀ ਤੁਰੇ ਤੇ ਜਾ ਕੇ ਮੋਟੀਆਂ ਲੱਕੜਾਂ ਵਿੱਚ ਰੱਖ ਕੇ ਅਗਨ ਭੇਟ ਕਰ ਦਿੱਤਾ। ਸਰੀਰ ਅੱਗ ਦੀ ਭੇਟ ਵਿੱਚ ਹੈ, ਅਗਨ ਭੇਟ ਹੋ ਰਿਹਾ ਏ, ਸਰੀਰ ਜਿਹੜਾ ਏ ਉਹ ਮਿੱਟੀ ਰਾਖ ਬਣ ਰਿਹਾ ਏ ਤੇ ਬਾਬਾ ਕਬੀਰ ਸਾਹਿਬ ਜੀ ਇਸ ਦ੍ਰਿਸ਼ ਨੂੰ ਆਪਣੀਆਂ ਅੱਖਾਂ ਨਾਲ ਤੱਕ ਰਹੇ ਆ। ਤੇ ਉਹਨਾਂ ਨੇ ਫਿਰ ਇੱਕ ਗੱਲ ਜਿਹੜੀ ਆ ਉੱਥੋਂ ਸਿੱਖੀ, ਜਿਹੜੀ ਉਹਨਾਂ ਨੇ ਸ਼ਲੋਕਾਂ ਦੇ ਵਿੱਚ ਦਰਜ ਕਰ ਦਿੱਤੀ। ਬਾਬਾ ਜੀ ਕਹਿਣ ਲੱਗੇ, ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ। ਵੇਖੋ ਕਿੰਨੀ ਦੌੜ ਲੱਗੀ ਹੋਈ ਆ ਬੰਦੇ ਦੀ, ਦਿਨ ਰਾਤ ਧਨ ਦੌਲਤ ਜ਼ਮੀਨ ਜਾਇਦਾਦ, ਦੂਜੇ ਦੀ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਬੰਦਾ ਕੇਸ ਲਾ ਦਿੰਦਾ ਹੈ। ਪਤਾ ਵੀ ਹੁੰਦਾ ਹੈ ਕਿ ਮੈਂ ਹਾਰ ਜਾਣਾ ਹੈ, ਫਿਰ ਵੀ ਵਕੀਲਾਂ ਨੂੰ ਪੈਸੇ ਦੇ ਦੇ ਕੇ ਕਹਿੰਦਾ ਹੈ ਵੀ ਜ਼ਬਰਦਸਤੀ ਹੜੱਪ ਲਵਾਂ, ਕਿਸੇ ਢੰਗ ਨਾਲ, ਕਿਸੇ ਜੁਗਤੀ ਨਾਲ, ਕਿਸੇ ਢੰਗ ਨਾਲ ਮੈਂ ਇਹ ਕੰਮ ਕਰ ਲਵਾਂ। ਇਹ ਚੱਲਦਾ ਸਾਡੇ ਸਮਾਜ ਦੇ ਵਿੱਚ। ਬਾਬਾ ਜੀ ਕਹਿੰਦੇ ਆ ਜਾਣਾ ਤੇ ਨੰਗੇ ਹੱਥੀਂ ਆ ਨਾ, ਸਾਰਾ ਕੁਝ ਛੱਡ ਕੇ ਇੱਥੇ ਰਹਿ ਜਾਣਾ। ਜਿਨ੍ਹਾਂ ਨੂੰ ਬੰਦਾ ਆਪਣਾ ਆਪਣਾ ਮੇਰਾ ਮੇਰਾ ਸਮਝਦਾ ਏ, ਉਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਕਿੱਥੇ ਰਹਿ ਜਾਣਗੀਆਂ? ਇੱਥੇ ਹੀ। ਇੱਕ ਵੀ ਸ਼ੈ ਬੰਦਾ ਆਪਣੇ ਨਾਲ ਨਹੀਂ ਖੜ ਸਕਦਾ। ਬਾਬਾ ਜੀ ਕਹਿੰਦੇ ਆ ਬਚਾ ਸਕਦਾ ਤੇ ਬਚਾ ਲਾ ਸੱਜਣਾ, ਆ ਸਰੀਰ ਰਾਖ ਵਾਲੇ ਪਾਸੇ, ਮਿੱਟੀ ਵਾਲੇ ਪਾਸੇ ਦਿਨੋਂ ਦਿਨ ਵੱਧ ਰਿਹਾ ਏ। ਕਬੀਰ ਇਹ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ, ਨਾਂਗੋ ਪਾਏ ਤੇ ਗਏ ਜਿਤਨੇ ਲੱਖ ਕਰੋੜ। ਜਿਨ੍ਹਾਂ ਨੇ ਲੱਖਾਂ ਤੇ ਕਰੋੜਾਂ ਬੈਂਕਾਂ ਦੇ ਵਿੱਚ ਇਕੱਠੇ ਕਰਕੇ ਰੱਖ ਲਏ ਨਾ, ਆਖਰ ਨੰਗੇ ਹੱਥੀਂ ਉਹ ਸੰਸਾਰ ਤੋਂ ਗਏ ਆ ਤੇ ਮਿੱਟੀ ਤੇ ਰਾਖ ਬਣ ਕੇ ਗਏ ਆ। ਇੱਕ ਬੜੀ ਕੀਮਤੀ ਗੱਲ ਕਿਸੇ ਵਿਦਵਾਨ ਸੱਜਣ ਨੇ ਆਖੀ ਸੀ, ਉਹ ਕਹਿਣ ਲੱਗਾ ਵੀ ਸੰਸਾਰ ਦੇ ਲੋਕੋ, ਕੋਈ ਪੰਜੀ ਕਰੋੜ ਦੀ ਗੱਡੀ 'ਚ ਘੁੰਮ ਰਿਹਾ ਹੈ, ਕੋਈ ਪੰਜੀ ਲੱਖ ਦੀ ਗੱਡੀ 'ਚ ਘੁੰਮ ਰਿਹਾ ਹੈ, ਮਤਾ ਇਹ ਸੋਚੇ ਵੀ ਉਹ ਹੁਣ ਜੀਵਨ ਦੇ ਵਿੱਚ ਇਸੇ ਹੀ ਸਮੇਂ ਦੇ ਵਿੱਚ ਬਤੀਤ ਕਰੇਗਾ ਜੀਵਨ। ਉਹ ਪੰਜੀ ਕਰੋੜ ਤੇ ਪੰਜੀ ਲੱਖ ਦੀ ਗੱਡੀਆਂ ਵਿੱਚ ਘੁੰਮਣ ਵਾਲੇ ਵੀ ਜਿਹੜੇ ਲੋਕ ਆ ਨਾ, ਆਖਰ ਦੀ ਆਖਰ ਪੱਚੀਆਂ ਰੁਪਈਆਂ ਦੇ ਕੁੱਜੇ ਦੇ ਵਿੱਚ ਚੇਤੇ ਰੱਖਿਓ, ਪਾਣੀ ਦੇ ਵਿੱਚ ਜਾ ਬਹਿੰਦੇ ਆ।
ਪੱਚੀਆਂ ਕੁ ਰੁਪਈਆਂ ਦਾ ਉਹ ਕੁੱਜਾ ਆਉਂਦਾ ਹੈ। ਉਹ ਅਮੀਰ ਵੀ ਉਸੇ ਕੁੱਜੇ 'ਚ ਜਾਣਗੇ ਤੇ ਗਰੀਬ ਵੀ। ਇਸ ਕਰਕੇ ਜਿਹੜਾ ਤੂੰ ਨੇਹ ਇਹਨਾਂ ਚੀਜ਼ਾਂ ਨਾਲ ਲਾਇਆ ਹੈ, ਉਹ ਰੱਬ ਨਾਲ, ਵਾਹਿਗੁਰੂ ਨਾਲ, ਕਰਤਾਰ ਨਾਲ ਲਾ, ਉਸ ਪਰਮੇਸ਼ਰ ਦੇ ਨਾਲ ਲਾ। ਧਰਮ ਚਿੰਤਕਾਂ ਨੇ ਮਨੁੱਖ ਨੂੰ ਬਾਰ-ਬਾਰ ਇਹ ਗੱਲ ਕਹੀ ਹੈ ਕਿ ਆਪਣਾ ਧਿਆਨ ਜਿਹੜਾ ਹੈ ਉਹ ਪਾਰਬ੍ਰਹਮ ਪਰਮੇਸ਼ਰ ਵਿੱਚ ਲਾ ਕੇ ਰੱਖ, ਆਪਣਾ ਪਿਆਰ ਜਿਹੜਾ ਹੈ ਉਹ ਪਾਰਬ੍ਰਹਮ ਪਰਮੇਸ਼ਰ ਨਾਲ ਪਾ, ਸਰੀਰ ਦੇ ਨਾਲ ਵੀ ਪਿਆਰ ਨਹੀਂ ਪਾਉਣਾ। ਸ਼ੀਸ਼ੇ ਦੇ ਸਾਹਮਣੇ ਖੜ ਕੇ ਬੰਦਾ ਆਪਣੀ ਦਸਤਾਰ ਜਦੋਂ ਬੰਨ੍ਹਦਾ ਨਾ, ਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਜੇ ਤਾਂ ਲੱਗੀ ਹੋਵੇ ਮਾੜੀ ਜਿਹੀ ਮਿੱਟੀ, ਤੇ ਬੰਦਾ ਕਰਦਾ ਕੀ ਆ ਕਿ ਉਸ ਮਿੱਟੀ ਨੂੰ ਪਾਣੀ ਦੇ ਨਾਲ ਉਤਾਰਦਾ ਵੀ ਮੇਰੇ ਪੱਗ ਦੇ ਉੱਤੇ ਚੜ੍ਹ ਕੇ ਕਿਵੇਂ ਮਿੱਟੀ ਬੈਠ ਗਈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਹੁਣ ਤੇ ਸੱਜਣਾ ਮਿੱਟੀ ਨਾਲ ਨਫ਼ਰਤ ਕਰ ਰਿਹਾ ਏ, ਪਰ ਤੈਨੂੰ ਪਤਾ ਇੱਕ ਦਿਨ ਇਸ ਮਿੱਟੀ ਨੂੰ, ਇਸ ਸਰੀਰ ਨੂੰ ਮਿੱਟੀ ਦੇ ਵਿੱਚ ਦੱਬ ਕੇ ਤੇਰੇ ਹੀ ਸਕੇ ਸੰਬੰਧੀਆਂ ਨੇ ਜਿਹੜਾ ਵਾ ਦਫਨ ਕਰ ਦੇਣਾ ਵਾ, ਤੇਰੇ ਹੀ ਸੰਗੀਆਂ ਨੇ ਇਸ ਮਿੱਟੀ ਨੂੰ ਰਾਖ ਬਣਾ ਕੇ ਤੇ ਮਿੱਟੀ ਦੇ ਵਿੱਚ ਮਿਲਾ ਦੇਣਾ ਵਾ। ਤੈਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ ਕਿ ਜਿਸ ਮਿੱਟੀ ਦੇ ਉੱਤੇ ਤੂੰ ਤੁਰਿਆ ਫਿਰਦਾ ਵਾ, ਇਸ ਮਿੱਟੀ ਨਾਲ ਨਫ਼ਰਤ ਨਹੀਂ, ਇਸੇ ਮਿੱਟੀ ਨੇ ਤੈਨੂੰ ਸਹਾਰਾ ਦਿੱਤਾ ਹੈ ਤੇ ਅਖੀਰ ਜਿੱਦਣ ਮੌਤ ਹੋਈ, ਮਰਿਆ, ਉਸ ਦਿਨ ਤੂੰ ਇਸੇ 'ਚ ਮਿਲ ਜਾਣਾ। ਇਸ ਕਰਕੇ ਨਫ਼ਰਤ ਨਹੀਂ ਕਰਨੀ ਚਾਹੀਦੀ। ਬਾਬਾ ਜੀ ਕਹਿੰਦੇ ਆ ਕਿ ਫਰੀਦਾ ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋਏ ਜਾਏ, ਗਹਿਲਾ ਰੂਹ ਨਾ ਜਾਣੀ ਸਿਰ ਭੀ ਮਿੱਟੀ ਖਾਏ। ਫਿਰ ਇੱਕ ਬਚਨ ਤੁਸੀਂ ਪੜ੍ਹਦੇ ਜੀ, ਉਹਦੇ 'ਚ ਬਾਬਾ ਜੀ ਕਹਿੰਦੇ ਫਰੀਦਾ ਖਾਕ ਨਾ ਨਿੰਦੀਏ, ਮਿੱਟੀ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ ਕਦੀ ਵੀ। ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ, ਜਿਉਂਦਿਆਂ ਪੈਰਾਂ ਥੱਲੇ। ਆ ਜਿਉਂਦੇ ਅਸੀਂ ਤੁਰੇ ਫਿਰਦੇ, ਮਿੱਟੀ ਦੇ ਉੱਤੇ ਤੁਰੇ ਫਿਰਦੇ ਆ, ਜਿਉਂਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ। ਜਦੋਂ ਮਨੁੱਖ ਮਰਦਾ ਏ, ਮਿਟਦਾ ਏ, ਉਦੋਂ ਇਹੀ ਮਿੱਟੀ ਉੱਪਰ ਪੈ ਜਾਂਦੀ। ਹੁਣ ਇਹ ਤੱਤ ਹੈ, ਮਿੱਟੀ ਤੇਰੀ ਜ਼ਿੰਦਗੀ ਬੰਦਿਆ, ਮਿੱਟੀ ਮੌਤ ਦਾ ਗਹਿਣਾ, ਆਖਰ ਮਿੱਟੀਓ ਮਿੱਟੀ ਹੋਣਾ, ਮਿੱਟੀ ਤੋਂ ਕੀ ਲੈਣਾ। ਜਿਨ੍ਹਾਂ ਧਰਮ ਚਿੰਤਕਾਂ ਨੇ ਜੀਵਨ ਦੇ ਅਸਲ ਤੱਤ ਨੂੰ ਸਮਝਿਆ, ਉਹਨਾਂ ਨੇ ਸਰੀਰ ਨਾਲ ਵੀ ਪਿਆਰ ਨਹੀਂ ਪਾਇਆ। ਉਹਨਾਂ ਨੇ ਇਹ ਸੰਸਾਰ ਦੇ ਲੋਕਾਂ ਨੂੰ ਆਖਿਆ ਕਿ ਸਰੀਰ ਵੀ ਮਿੱਟੀ ਹੈ, ਅੱਜ ਮਿੱਟੀ ਹੋਇਆ, ਕੱਲ੍ਹ ਹੋਇਆ, ਇਹਦੇ ਵਿੱਚੋਂ ਸਿਰਫ ਇੱਕ ਕੀਮਤੀ ਚੀਜ਼ ਹੈ, ਉਹ ਹੈ ਰੱਬ ਦੀ ਅੰਸ਼, ਜਿਹੜੀ ਪਰਮੇਸ਼ਰ ਦੀ ਬਖਸ਼ਿਸ਼ ਨਾਲ ਇਸ ਢਾਂਚੇ।